ਜੇ ਕੁਝ ਮੈਂ ਇੰਨਾ ਜ਼ਬਰਦਸਤ ਰਿਸਪੌਂਸ ਆ ਕਿ ਲੋਕ ਜਿਸ ਤਰ੍ਹਾਂ ਹੜ ਆਇਆ ਹੁੰਦਾ ਨਾ ਉਵੇਂ ਲੋਕ ਆ ਕੇ ਆਪਣੀ ਗੱਲ ਕਰਦੇ ਨੇ ਆ ਕੇ ਅਸ਼ੋਰ ਕਰਦੇ ਨੇ ਕਿ ਜੇ ਅਸੀਂ ਵੋਟ ਹੈ ਕਿ ਤੁਹਾਨੂੰ ਪਾਉਣੀ ਹੈ ਅਸੀਂ ਬਾਕੀ ਪਾਰਟੀਆਂ ਤੋਂ ਤੰਗ ਆ ਚੁੱਕੇ ਹਾਂ ਔਰ ਲੋਕਾਂ ਚ ਬੜਾ ਉਤਸ਼ਾਹ ਹੈ ਬੜਾ ਅੱਛਾ ਰਿਸਪੌਂਸ ਹੈ ਅਕਾਲੀ ਦਲ ਨੇ ਆਪਣੇ ਜੋ ਮੈਨੀਫੈਸਟੋ ਜਾਰੀ ਕੀਤਾ ਹੈ ਕਹਿੰਦੇ ਅਸੀਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ ਕਿਸਾਨਾਂ ਦੀ ਹਿੱਤਾਂ ਦੀ ਗੱਲ ਕਰਾਂਗੇ ਬੇਸ਼ੱਕ ਜਿਹੜੇ ਪਹਿਲਾਂ ਲੰਮਾ ਸਮਾਂ ਰਾਜ ਕੀਤਾ ਕਿ ਕਿਹੜੇ ਕਿਹੜੇ ਹਿੱਤਾ ਜਗੇ ਕੇਜਰੀਵਾਲ ਵੀ ਕਿਸਾਨਾਂ ਦੇ ਹਿੱਤ ਵਿੱਚ ਗੱਲ ਕਰ ਗਿਆ ਉਹੋ ਜੀ ਗੱਲ ਅਕਾਲੀ ਦਲ ਵਾਲੇ ਕਰ ਲੈਣਗੇ ਹਿੱਤਾਂ ਦੀ ਗੱਲ ਤਾਂ ਜਦੋਂ ਕਰਨੀ ਹੈਗੀ ਹੈ ਜਾਂ ਜੋ ਕਰ ਰਹੇ ਹੈਗੇ ਆ ਉਹ ਤਾਂ ਮੋਦੀ ਸਰਕਾਰ ਕਰ ਰਹੀ ਹੈ ਅਸੀਂ ਐਮਐਸਪੀ ਤੇ ਮਾਲ ਚੱਕ ਰਹੇ ਹੈਗੇ ਆ ਅਸੀਂ ਉਹਨਾਂ ਨੂੰ ਸਬਸਿਡੀ ਸਬਸਿਡੀਆਂ ਦੇ ਰਹੇ ਹੈਗੇ ਆ ਅਸੀਂ ਉਹਨਾਂ ਦੇ ਖਾਤੇਾਂ 'ਚ ਪੈਸੇ ਜਮ੍ਹਾਂ ਕਰਾ ਰਹੇ ਆਗੇ ਆਸੀਂ ਹੋਰ ਜਿਹੜੀਆਂ ਸਹੂਲਤਾਂ ਹੈਗੀਆਂ ਨੇ ਨਵੇਂ ਡਾਇਵਰਸੀਫਿਕੇਸ਼ਨ ਦੇ ਜਿਹੜੇ ਪ੍ਰੋਗਰਾਮ ਨੇ ਅਸੀਂ ਉਹ ਦੇ ਰਹੇ ਆਂ ਅਕਾਲੀ ਦਾਲ ਨੇ ਕੀ ਕਰਨਾ ਪਹਿਲਾਂ ਮੈਨੂੰ ਦੱਸੋ ਅਸਲ ਦੀ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਵਿਰੋਧ ਜੀਪੀ ਦਾ ਹੋ ਰਿਹਾ ਟੀਮ ਦਾ ਹੋ ਰਿਹਾ ਕੀ ਤੁਹਾਨੂੰ ਦੇਖਦੇ ਹੋ ਵੀ ਰਿਲੇਕਸ਼ਨ ਵਿੱਚ ਪ੍ਰੋਬਲਮਸ ਆ ਰਹੀਆਂ ਨੇ ਐਸਟੇ ਅਨੁਸਾਰ ਆ ਕੋਈ ਪ੍ਰੋਬਲਮ ਨਹੀਂ ਆ ਰਹੀ ਜੀ ਮੈਂ ਹੁਣੇ ਆ ਮੀਟਿੰਗਾਂ ਕਰਕੇ ਆ ਪੰਜ ਮੀਟਿੰਗਸ ਕੀਤੀਆਂ ਨੇ ਮੇਰੇ ਤਾਂ ਕੋਈ ਪ੍ਰੋਬਲਮ ਨਹੀਂ ਆਈ ਮੈਂ ਮੈਂ ਹਾਂ ਜੀ ਪਹਿਲੀ ਗੱਲ ਦੇਖੋ ਇਹ মিডিਆ ਨੂੰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਕਰਨਾ ਇਹ ਬਰਡ ਵਿਰੋਧ ਦਾ ਨਾ ਤੁਸੀਂ ਇਹ ਗੱਲ ਕਹੋਗੇ ਜਿਹੜੀ ਉਹ ਰਿਪਰੈਜੈਂਟੇਸ਼ਨ ਦੇ ਰਹੇ ਨੇ ਜਾਂ ਆਪਣੀ ਪ੍ਰੈਜੈਂਟੇਸ਼ਨ ਦੇ ਰਹੇ ਨੇ ਥੈਟ ਇਜ਼ देयर ਵੇ ਆਫ ਡੂਇੰਗ ਇਟ ਜੀ ਮੇਰੀ ਗੱਲ ਸੁਣੋ ਦੇਖੋ ਵਿਰੋਧਤਾ ਅਸੀਂ ਇੱਕ ਦੂਜੇ ਪਾਰਟੀਆਂ ਦਾ ਕਰੀ ਜਾ ਰਹੇ ਹਾਂ ਕਾਂਗਰਸ ਸਾਡਾ ਕਰਦੀ ਸੀ ਉਹਨਾਂ ਦਾ ਕਰਦੇ ਬਟ ਵੀ ਆਰ ਡੂਇੰਗ ਇਟ ਬਾਈ ਕੰਟੈਸਟਿੰਗ ਇਲੈਕਸ਼ਨ ਅਸੀਂ ਬਾਈ ਵੋਟ ਕਰ ਰਹੇ ਹਾਂ ਜੀ ਇੱਕ ਕਿਸਾਨ ਇਲੈਕਸ਼ਨ ਨਹੀਂ ਲੜ ਰਹੀ ਯਾ ਤਾਂ ਇਲੈਕਸ਼ਨ ਲੜ ਲੜ ਜੀ ਤੇ ਇਹਨਾਂ ਦਾ ਜਿਹੜਾ ਸੜਕਾਂ ਦੇ ਲੇਕਿਨ ਅਫਸੋਸ ਦੀ ਗੱਲ ਇਹ ਹੈਗੀ ਹੈ ਵੀ ਇਹ ਸਾਰੇ ਜਿਹੜੇ ਨੇ ਇਹ ਵਿੱਚ ਕੁਛ ਇਹ ਅਨਸ਼ੋਅ ਨਹੀਂ ਜਿਹੜੇ ਅਨਸ਼ੋਅ ਨਹੀਂ ਜਿਹੜੇ ਸਪੌਂਸਰਡ ਵੀ ਹੈ ਨਹੀਂ ਜੀ ਦੇਖੋ ਸਾਡਾ ਕਿ ਵਿਰੋਧ ਕਰ ਰਹੇ ਨੇ ਵਿਰੋਧ ਆਮ ਆਦਮੀ ਪਾਰਟੀ ਦਾ ਕਰਨ ਜਿਨ੍ਹਾਂ ਨੇ ਇਹਨਾਂ ਨਾਲ ਵਾਅਦਾ ਕੀਤਾ ਵੀ ਅਸੀਂ ਹਰ ਕ੍ਰੌਪ ਤੇ ਤੁਹਾਨੂੰ ਐਮਐਸਪੀ ਦੇਵਾਂਗੇ ਉਹਨਾਂ ਦਾ ਵਿਰੋਧ ਤਾਂ ਕਰ ਨਹੀਂ ਰਹੇ ਇਥੋਂ ਸ਼ੱਕ ਨਹੀਂ ਹੁੰਦਾ ਕਾ ਦੂਜਾ ਹੈਗਾ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਇਕਜੁੱਟ ਹੋ ਗਈਆਂ ਦਿੱਲੀ 'ਚ ਤੇ ਹਰਿਆਣੇ 'ਚ ਤੇ ਪੰਜਾਬ 'ਚ ਉਹਨਾਂ ਦੀ ਆਪੋਜੀਸ਼ਨ ਹੈ ਤੇ ਪੰਜਾਬ 'ਚ ਕਹਿੰਦੇ ਵੀ ਉਸੇ ਨੂੰ ਅਸੀਂ ਗੋਲੀ ਮਾਰ ਦਿਆਂ ਜਿਹੜਾ ਵਰਕਰ ਉਥੇ ਆਉਂਦਾ ਉਹ ਉਥੇ ਇਹਨਾਂ ਦੇ ਹੱਕ ਚ ਬੋਲਦਾ ਪੰਜਾਬ ਚ ਆ ਕੇ ਇੱਕ ਦੂਜੇ ਦੇ ਅਗੇਂਸਟ ਬੋਲਦੇ ਨੇ ਤੁਸੀਂ ਲੋਕਾਂ ਚ ਕੀ ਮੁੱਦਾ ਲੈ ਕੇ ਜਾ ਰਹੇ ਹੋ ਕਿਸ ਕਿਸ ਮੁੱਦੇ ਦੇ ਦੇ ਸਾਡਾ ਤਾਂ ਮੁੱਦਾ ਬੜਾ ਕਲੀਅਰ ਹੈ ਵੀ ਵਾਂਟ ਟੂ ਬ੍ਰਿੰਗ ਪੰਜਾਬ ਫਰਮ 17th ਪੋਜੀਸ਼ਨ ਟੂ ਫਰਸਟ ਪੋਜੀਸ਼ਨ ਅਸੀਂ ਪੰਜਾਬ ਦੀ ਇਕਨੋਮੀ ਅਸੀਂ ਪੰਜਾਬ ਦੇ ਜਿਹੜੇ ਵਿੱਚ ਵੀ ਵਾਂਟ ਟੂ ਮੇਕ ਪੰਜਾਬ ਏ ਡਰੱਗ ਫਰੀ ਸਟੇਟ ਔਰ 2027 ਚ ਗਵਰਨਮੈਂਟ ਭਾਰਤੀ ਜਨਤਾ ਪਾਰਟੀ ਦੀ ਆਉਣੀ ਨੋਟ ਕਰ ਲੋ ਹਰ ਹਾਲਤ ਚ ਆਈ ਗਿਆ ਯੂ ਵਿਲ ਸੀ ਦੀ ਅਸਟਾਨਿਸ਼ਿੰਗ ਐਂਡ ਸੁਪਰ ਰਿਜ਼ਲਟਸ ਕਿ ਭਾਰਤੀ ਜਨਤਾ ਪਾਰਟੀ ਪਹਿਲੀ ਦਫਾ 13 ਸੀਟਾਂ ਦੇ ਮਾਲ ਵਿੱਚ ਤੱਕ ਦੀ ਇਲੈਕਸ਼ਨ ਲੜੀ ਨੇ ਕਰੈਕਟ ਅਸੀਂ ਇੱਥੇ 13 ਸੀਟਾਂ ਦੇ ਇਲੈਕਸ਼ਨ ਲੜ ਰਹੇ ਹਾਂ ਅਸੀਂ ਆਪਣੇ ਪੈਰਾਂ ਤੇ ਖੜੇ ਹੋ ਨਹੀਂ ਰਹੇ ਖੜੇ ਹੋ ਚੁੱਕੇ ਹਾਂ ਲੋਕ ਸਾਨੂੰ ਸਪੋਰਟ ਕਰ ਰਹੇ ਨੇ ਲੋਕਾਂ ਦੀਆਂ ਉਮੀਦਾਂ ਸਾਡੇ ਤੇ ਹੈਗੀਆਂ ਅਸੀਂ ਉਹਨਾਂ ਦੀਆਂ ਉਮੀਦਾਂ ਪੂਰੀਆਂ ਕਰਾਂਗੇ ਕਿਉਂਕਿ ਫੋਰਚੂਨੇਟਲੀ ਵੀ ਹੈਵ ਸੱਚ ਅ ਡਾਇਨਾਮਿਕ ਪਰਸਨੈਲਿਟੀ ਆਫ ਆਵਰ ਪ੍ਰਾਈਮ ਮਿਨਿਸਟਰ ਔਰ ਉਹਨਾਂ ਦੀ ਨੀਤੀ ਔਰ ਨੀਅਤ ਨੀਤੀਆਂ ਔਰ ਨੀਅਤ ਚ ਕੋਈ ਫਰਕ ਨਹੀਂ ਹੈ ਸੋ ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਅਨਇੰਪਲੋਇਮੈਂਟ ਹੈ ਅਸੀਂ ਉਹਦੀ ਗੱਲ ਵੀ ਕਰ ਰਹੇ ਹਾਂ ਪੰਜਾਬ ਦੇ ਵਿੱਚ ਬਾਰਡਰ ਬੈਲ ਤੇ ਅਸੀਂ ਇਹ ਬਾਰਡਰ ਲੋਕ ਸਭਾ ਹੈਗੀ ਹੈ ਅਸੀਂ ਇਹਦੇ ਤੇ ਸਪੈਸ਼ਲ ਪੈਕੇਜ ਉਹਨਾਂ ਕੋਲੋਂ ਪ੍ਰਧਾਨ ਮੰਤਰੀ ਜੀ ਨਾਲ ਮੇਰੀ ਗੱਲ ਹੋਈ ਸੀਗੀ and we are going to get a special package for uh, border area from Pathankot to uh, Abbott so ye chizaan jehdiyan ne industrialization karange pher mera jehda apna mission hai ki assi 5 saal de vich 1 lakh job create karange jehdi Pakistan aur India de vichale jehdi taaron paar zameen hai jide te sade cultivators baithe ne chahe oh kisi community de zyada raay se community de ne ਅਸੀਂ ਉਹਨਾਂ ਨੂੰ ਉਹਨਾਂ ਦੇ ਮਾਲਕੀ ਹੱਕ ਹਕੂਕ ਉਹਨਾਂ ਨੂੰ ਦਿਲਾਵਾਂਗੇ ਜੀ ਅਸੀਂ ਜਿਸ ਤਰ੍ਹਾਂ ਕਿ ਮੈਡੀਕਲ ਕਾਲਜ ਇਸ ਏਰੀਆ ਚ ਕਿਤੇ ਨਹੀਂ ਹੈਗਾਗਾ ਵੀ ਵਿਲ ਗੈਟ ਅ ਮੈਡੀਕਲ ਕਾਲਜ ਸੋ ਇਸ ਤਰ੍ਹਾਂ ਦੇ ਡਿਵੈਲਪਮੈਂਟ ਦੇ ਕੰਮ ਅਸੀਂ ਬਹੁਤ ਸਾਰੇ ਕਰਾਂਗੇ ਗਰੀਬਾਂ ਦੇ ਜਿਹੜੇ ਇਹਨਾਂ ਨੇ ਕਈ ਬੰਦਿਆਂ ਦੇ ਕਾਰਡ ਨਹੀਂ ਬਣਨੇ ਦਿੱਤੇ ਕਈਆਂ ਬੰਦਿਆਂ ਦੇ ਮਕਾਨ ਨਹੀਂ ਬਣਨ ਦਿੱਤੇ ਸੋ ਉਹ ਜਿਹੜੀਆਂ ਚੀਜ਼ਾਂ ਨੇ ਅਸੀਂ ਨਾ ਡਰਿੰਕਿੰਗ ਵਾਟਰ ਅਨਦਰ ਬਿਗ ਇਸ਼ੂ ਇਨ ਦਿਸ ਏਰੀਆ ਬੱਲੂ ਆਣਾ ਅਬੋਰ ਫਾਜ਼ਿਲਕਾ ਈਵਨ ਮੇਬੀ ਇਨ ਮਲੋਟ ਸੋ ਡਰਿੰਕਿੰਗ ਵਾਟਰ ਦੀ ਜਿਹੜੀ ਹੈ ਅਸੀਂ ਵਰਲਡ ਬੈਂਕ ਦੇ ਨਾਲ ਟੈਕਨੀਕਲ ਟੀਮ ਦੇ ਨਾਲ ਇਸ ਦਾ ਪ੍ਰੋਜੈਕਟ ਲੈ ਕੇ ਵਰਲਡ ਬੈਂਕ ਤੋਂ ਆਵਾਂ ਕਿਉਂਕਿ ਮੈਂ ਗੁਰੂ ਹਰ ਸਾਹਿਬ ਸਵਾ 300 ਕਰੋੜ ਰੁਪਏ ਦਾ ਡਰਿੰਕਿੰਗ ਵਾਟਰ ਦਾ ਪ੍ਰੋਜੈਕਟ ਕੀਤਾ ਹੈ ਵਿਚ ਇਜ਼ ਗੋਇੰਗ ਟੂ ਮੇਕ ਕੰਫਰਟੇਬਲ 90 ਪਿੰਡਾਂ ਚ ਪਾਣੀ ਪੀਣ ਵਾਲਾ ਜਿਹੜਾ ਹੈਗਾ ਉਹ ਆਉਣ ਵਾਲੇ 6 ਮਹੀਨਿਆਂ ਚ ਉਹ ਪ੍ਰੋਜੈਕਟ ਤਿਆਰ ਹੋ ਜਾਏਗਾ ਕਿਉਂਕਿ ਉਹ ਸੈਂਕਸ਼ਨ ਅਸੀਂ ਕੀਤਾ ਸੀ ਫਿਰ ਇਹਨਾਂ ਨੇ ਰੋਕਤਾ ਆਮ ਆਦਮੀ ਪਾਰਟੀ ਨੇ ਦੁਬਾਰਾ ਫਿਰ ਸ਼ੁਰੂ ਕਰਵਾਇਆ ਉਸ ਪੈਟਰਨ ਤੇ ਹੀ ਅਸੀਂ ਡਰਿੰਕਿੰਗ ਵਾਟਰ ਵੀ ਜਿਹੜਾ ਹੈਗਾ ਉਹ ਵਨ ਸਪਲਾਈ ਦੀ ਵੀ ਵਿੱਚ ਸਵਾਤੀ ਮਾਲੀਵਾਲ ਵਾਲੇ ਜਿਹੜਾ ਕੋ ਜੋ ਦੋਸ਼ ਲਾਇਆ ਗਿਆ ਹੈਗਾ ਬਾਰਕਟ ਦੇ ਲੈ ਕੇ ਉਸ ਨੂੰ ਅਰੈਸਟ ਵੀ ਕਰ ਲਿਆ ਹੈਗਾ ਕਿਸ ਤਰ੍ਹਾਂ ਦੇ ਦੇਖੋ ਗੱਲ ਇਹ ਹੈਗੀ ਹੈ ਕਿ ਇਹ ਉਹਨਾਂ ਦੇ ਇੰਟਰਨਲ ਮੈਟਰ ਨੇ ਉਹ ਉਹ ਚੀਫ ਮਿਨਿਸਟਰੀ ਦੇ ਉਹ ਕਹਿ ਰਹੀ ਹੈ ਕਿ ਮੈਨੂੰ ਚੀਫ ਮਿਨਿਸਟਰੀ ਦੇ ਬੰਦਿਆਂ ਨੇ ਕੁੱਟਿਆ ਉਹਦੀ ਇਨਵੈਸਟੀਗੇਸ਼ਨ ਹੋਣ ਦੇ ਉਹ ਦੇਖੋ ਕੀ ਹਾਲਾਤ ਹੁੰਦੇ ਨੇ ਉਹਦਾ ਪੰਜਾਬ ਪੋਲਿਟਿਕਸ ਦੇ ਨਾਲ ਉਹਦਾ ਕੋਈ ਦੇਖਦੇ ਮੁਕਾਬਲਾ ਕਿਵੇਂ ਦੇਖ ਰਹੇ ਹੋ ਵੀ ਜਿਹੜੀ ਜਿਵੇਂ ਕੋਪਾਇਆ ਸਾਹਿਬ ਵੀ ਆ ਦੇ ਵੱਲ ਹਦਾਵੇ ਕਰ ਰਹੇ ਨੇ ਇਹਨਾਂ ਬਰਾਦਰੀ ਇਹ ਹੈ ਕਿ ਜਿਹੋ ਬੋਬੀ ਮਾਨ ਦਾਵੇ ਕਰ ਰਹੇ ਆ ਤੁਸੀਂ ਕਿਵੇਂ ਦੇਖ ਰਹੇ ਹੋ ਤੁਸੀਂ ਮੈਨੂੰ ਗੱਲ ਦੱਸੋ ਇਹਨਾਂ ਦੇ ਫੋਕੇ ਦਾਅਵੇ ਦੇ ਕੁਝ ਹੁੰਦਾ ਹੈ ਇਹ ਬਰਾਦਰੀ ਸ਼ੇਰ ਸਿੰਘ ਦੀ ਬਰਾਦਰੀ 2019 ਚ ਨਹੀਂ ਸੀ ਜਦੋਂ ਪੌਣੇ 2 ਲੱਖ ਵੋਟ ਤੇ ਆ ਰਹੇ ਉਦੋਂ ਇਹਦੀ ਬਰਾਦਰੀ ਕਿੱਥੇ ਗਈ ਸੀ ਕਿਉਂ ਤਾਂ ਕਹਿੰਦੇ ਉਸ ਨਰਨਾਣਾ ਸੋਡੀਆਂ ਤੇ ਵੱਲੇ ਰਾਤ ਆ ਜਕਰਤ ਹਾਲ ਮੇਰਾ ਰਾਤ ਆ ਠੀਕ ਹੈ ਕਿ ਨਹੀਂ ਤੇ ਫਿਰ ਹੁਣ ਉਹਨਾਂ ਨੂੰ ਨਹੀਂ ਪਤਾ ਵੀ ਅਸੀਂ ਹੁਣ ਵੀ ਹਰਾ ਸਕਦੇ ਨਹੀਂ ਤੇ ਫਿਰ ਅਸੀਂ ਅਸੀਂ ਹੁਣ ਵੀ ਜੇ ਅਸੀਂ ਉਹ ਅਸੀਂ ਜੇ ਉਹ ਕਹਿੰਦਾ ਵੀ ਅਸੀਂ ਪਾਰਟੀ 'ਚ ਰਹਿ ਕੇ ਉਹਨੂੰ ਹਰਾ ਦਾਂ ਹੁਣ ਤਾਂ ਅਸੀਂ ਆਪੋਜੀਸ਼ਨ 'ਚ ਰਹਿ ਕੇ ਉਹਨੂੰ ਹਰਾਵਾਂਗੇ ਉਹ ਆਪ ਦੀ ਹਾਰ ਆਪ ਹੀ ਮੰਨ ਗਏ 100 ਸਾਬ ਤੁਸੀਂ ਕਹਿੰਦੇ ਹੋ ਵੀ ਅਸੀਂ ਬਾਰਡਰ ਸਟੇਟ 'ਤੇ ਲੈ ਕੇ ਆਵਾਂਗੇ ਕੋਈ ਸੈਂਟਰ ਸਰਕਾਰ ਦੀਆਂ ਕੁਝ 10 ਸਾਲ ਹੋ ਗਏ ਸਰਕਾਰ ਕੋਈ ਨਹੀਂ ਤਾਂ ਕਾਇ ਇਹ ਨਹੀਂ ਚਾਹੀਦੀ ਅਸੀਂ 2 ਸਾਲ ਤੁਹਾਨੂੰ ਹੀ ਹੋ ਗਏ ਨਹੀਂ ਨਹੀਂ ਦੇਖੋ ਗੱਲ ਕੀ ਹੁੰਦੀ ਹੈ ਪਰਜੈਂਟੇਸ਼ਨ ਮੇਕਸ ਅ ਲੋਟ ਆਫ ਡਿਫਰੈਂਸ ਦੇਰ 1 ਮਿੰਟ 2 ਸਾਲ ਮੈਂ ਪਾਰਲੀਮੈਂਟ ਦਾ ਨੀਣਾ ਰਿਹਾ ਜੀ ਇਹ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਇਹਨਾਂ ਦੀ ਡਿਬੇਟ ਹੁੰਦੀ ਹੈ ਪਾਰਲੀਮੈਂਟ ਚ ਲਾ ਕ੍ਰੀਟ ਦਾ ਜਿਹੜਾ ਸਪੈਸ਼ਲ ਪੈਕੇजेस ਹੈ ਇਹ ਸੈਂਟਰਲ ਗਵਰਨਮੈਂਟ ਉੱਥੇ ਦਿੰਦੀ ਹੈ ਜਿੱਥੇ ਦੀ ਲੋਕ ਆਪਣਾ ਕੇਸ ਜਸਟੀਫਾਈ ਕਰਨ ਹੁਣ ਕੋਈ ਉਥੇ ਬਾਰਡਰ ਏਰੀਆ ਦਾ ਤਾਂ ਕੋਈ ਬੰਦਾ ਹੀ ਹੈ ਨਹੀਂ ਸੀ ਪੰਜਾਬ ਦਾ ਐਮਪੀ ਜਿਹੜਾ ਨਾ ਲੁਧਿਆਣੇ ਦਾ ਐਮਪੀ ਸਾਡੇ ਕੋਲ ਸੀਗਾ ਨਾ ਕੋਈ ਹੋਰ ਐਮਪੀ ਸੀਗਾ ਸਾਡੇ ਕੋਲ ਐਮਪੀ ਐ ਤੇ ਮਾਲਵੇ ਦਾ ਕੋਈ ਐਮਪੀ ਹੈ ਨਹੀਂ ਹੁਣ ਅਸੀਂ ਕੀ ਲੜ ਰਹੇ ਹਾਂ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਪ੍ਰੋਜੈਕਟ ਆਉਂਦੇ ਨੇ ਤੇ ਕਿਵੇਂ ਕੰਮ ਹੁੰਦੇ ਨੇ देयर इज ਸਮ ਵੇਸ ਐਂਡ ਮੀਨਸ ਆਫ ਡੂਇੰਗ ਇਟ ਇੱਕ ਤੁਸੀਂ ਦਾਵਾ ਕੀਤਾ ਵੀ 2027 ਜੇ ਸਰਕਾਰ ਨਾ ਹੋਇਆ ਤੇ ਹੁਣ ਇਸ ਵਾਰੀ ਤੁਸੀਂ ਸੀਟਾਂ ਜਿੱਤਣ ਵਾਸਤੇ ਲੜ ਰਹੇ ਹੋ ਕਿ ਵੋਟ ਬੈਂਕ ਬਣਾਉਣ ਵਾਸਤੇ ਨਹੀਂ ਦੇਖੋ ਵੋਟ ਬੈਂਕ ਤਾਂ ਸਾਡਾ ਵੱਧ ਚੁੱਕਾ ਹੈ ਜੇ ਵੋਟ ਮੈਂਗਰ ਤੁਸੀਂ ਮੇਰੇ ਨਾਲ ਚੱਲਣਾ ਜਿੰਨਾ ਹੰਗਾਰਾ ਮਿਲਿਆ ਹੈਗਾ ਤੁਸੀਂ ਦੇਖ ਕੇ ਰਹਿਣੋਗੇ ਜੀ ਵੀ ਇਹ ਇਹ ਲੋਕ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਰਹੇ ਨੇ ਇੱਕ ਐਕਚੁਅਲੀ ਲੋਕਾਂ ਦਾ ਪ੍ਰੋਪਗੈਂਡਾ ਵੀ ਭਾਰਤੀ ਜਨਤਾ ਪਾਰਟੀ ਪਤਾ ਨਹੀਂ ਕੋਈ ਐਸੀ ਅਛੂਤ ਬਿਮਾਰੀ ਹੈ ਵੀ ਇਹਨੂੰ ਟੱਚ ਕਰਾਂਗੇ ਤਾਂ ਪਤਾ ਨਹੀਂ ਖਸਮ ਹੋ ਜਾਾਂਗੇ ਭਾਰਤੀ ਜਨਤਾ ਪਾਰਟੀ ਇਜ਼ ਅ ਪਾਰਟੀ ਜਿਹੜੀ ਪਰਫਾਰਮ ਕਰਦੀ ਏ ਇੰਪਲੀਮੈਂਟੇਸ਼ਨ ਕਰਦੀ ਏ ਪਾਲਿਸੀਜ਼ ਬਣਾਉਂਦੀ ਏ ਉਹ ਜਿਹੜੀਆਂ ਪਾਲਿਸੀਜ਼ ਬਣੀਆਂ ਨੇ ਅੱਜ ਮੈਂ ਬਾਰਡਰ ਤੇ ਗਿਆ ਸੀ ਜਲਾਲਾਬਾਦ ਤੇ ਉੱਥੇ ਰਾਏ ਸਿੰਘ ਬਰਾਦਰੀ ਦੀ ਇੱਕ ਲੇਡੀ ਤੇ ਹੋਰ ਦੋ ਚਾਰ ਇਕੱਠੇ ਹੋ ਕੇ ਮੇਰੇ ਕੋਲ ਆ ਗਏ ਮੈਨੂੰ ਕਹਿੰਦੇ ਜੀ ਐਕੀ ਦਾ ਵੋਟ ਅਸੀਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਪਹਿਲਾਂ ਹੀ ਮਨ ਬਣਾਇਆ ਵੀ ਮੋਦੀ ਜੀ ਨੂੰ ਵੋਟ ਪਾਣੀ ਮੈਂ ਕਿਹਾ ਬੜੀ ਚੰਗੀ ਗੱਲ ਏ ਮੈਂ ਕਿਹਾ ਤੁਹਾਨੂੰ ਉਹਨਾਂ ਦੀਆਂ ਸਕੀਮਾਂ ਚੰਗੀਆਂ ਲੱਗੀਆਂ ਕਹਿੰਦੇ ਇਹ ਸਕੀਮਾਂ ਨੂੰ ਤਾਂ ਛੱਡੋ ਅਸੀਂ ਤਾਂ ਆਰਾਮ ਨਾਲ ਸੌਂਨੇ ਆ ਅਸੀਂ ਉਹ ਬਾਰਡਰ ਦੇ ਉੱਤੇ ਨੇ ਜਿੱਥੇ ਕੰਡਿਆਂ ਦੀ ਤਾਰ ਲੱਗੀ ਕੰਡਿਆਲੀ ਤਾਰ ਲੱਗੀ ਕਹਿੰਦੇ ਜੀ ਅਸੀਂ ਤਾਂ ਆਰਾਮ ਨਾਲ ਸੌਂਦੇ ਹਾਂ ਪਹਿਲਾਂ ਤਾਂ ਅਸੀਂ ਕੱਚੇ ਮਕਾਨ ਸੀ ਕਿ ਸਾਨੂੰ ਡਰ ਸੀਗਾ ਵੀ ਬੰਬ ਬੰਬ ਫਟਦੇ ਨੇ ਪਤਾ ਨਹੀਂ ਕਿਹੜੇ ਵੇਲੇ ਭਜਣਾ ਪੈ ਜਾਏ ਕਾਹਨੂੰ ਇੱਥੇ ਪੈਸਾ ਲਾਉਣਾ ਕਹਿੰਦੇ ਹੁਣ ਅਸੀਂ ਏਅਰ ਕੰਡੀਸ਼ਨ ਲਾ ਕੇ ਆਰਾਮ ਨਾਲ ਸੌਂਦੇ ਹਾਂ ਸਾਨੂੰ ਪਤਾ ਵੀ ਮੋਦੀ ਨੇ ਇਧਰਲੇ ਪਾਸੇ ਹਮਲਾ ਹੀ ਨਹੀਂ ਹੋਣ ਦੇਣਾਗਾ ਇਟਸ ਇਟ ਕੌਨਫੀਡੈਂਸ ਲੋਕਾਂ ਨੂੰ ਕੌਨਫੀਡੈਂਸ ਹੈ ਟਰਸਟ ਹੈ ਔਰ ਹੈਵੀ ਫੈਕਟ ਹੈ ਕਿ ਤੁਸੀਂ ਦੱਸੋ 10 ਸਾਲ ਦੇ ਵਿੱਚ ਔਰ ਉਦੋਂ ਪਹਿਲਾਂ ਤੁਸੀਂ ਦੇਖ ਲਓ ਕਦੀ ਕੁਝ ਹੋ ਗਿਆ ਕਦੀ ਕੁਝ ਹੋ ਗਿਆ ਬਦਸਾਲ ਦੇ ਬਾਰਡਰ ਤੇ ਤਾਂ ਅਸੀਂ ਕੁਛ ਕਰਨ ਨਹੀਂ ਦਿੰਦੇਗੇ ਠੀਕ ਹੈ ਓਕੇ ਦੁੱਖੇ ਰੌਲੇ ਤਾਂ ਹੁੰਦੇ ਹੀ ਨੇ ਜਦੋਂ ਗਵਾਂਡ ਦੇ ਵਿੱਚ